ਵਿਲਕ ਰਹੇ ਨੇ ਬਾਪੂ ਰੋਂਦੀਆਂ ਮਾਈਆਂ ਨੇ, ਪਿੰਡ ਮੇਰੇ ਨੂੰ ਨਜ਼ਰਾਂ ਹੜ੍ਹ ਨੇ ਲਾਈਆਂ ਨੇ। ਜਾਣ ਦਾ ਰਸਤਾ ਬੰਦ ਹੋਇਆ ਹੈ ਹਰ ਪਾਸੇ, ਇੱਕ ਪਾਸੇ ਖੂਹ ਦੂਜੇ ਪਾਸੇ ਖਾਈਆਂ ਨੇ। ਕੁਦਰਤ ਅੱਗੇ ਜ਼ੋਰ ਨਾ ਕੁਝ ਵੀ ਚੱਲ ਰਿਹਾ, ਭਾਵੇਂ ਕੋਲ ਦੁਆਵਾਂ ਢੇਰ ਦਵਾਈਆਂ ਨੇ। ਬਰਬਾਦੀ ਦੀ ਤਾਕ 'ਚ ਜਿਹੜਾ ਰਹਿੰਦਾ ਹੈ, ਉਸ ਜ਼ੁਲਮੀ ਦੇ ਰੋਹ ਵਿੱਚ ਨਿੱਤ ਲੜਾਈਆਂ ਨੇ। ਬਿਰਧ ਘਰਾਂ ਵਿੱਚ ਮਾਪੇ ਰੁਲਦੇ ਜਿਨ੍ਹਾਂ ਦੇ, ਉਹਨਾਂ ਸ਼ਹਿਰ 'ਚ ਵੱਡੀਆਂ ਕੋਠੀਆਂ ਪਾਈਆਂ ਨੇ। ਬੀਜਣ, ਵੱਢਣ ਵਾਲੇ ਭਾਵੇਂ ਆਪਣੇ ਸਨ, ਫਿਰ ਵੀ ਉਹਨਾਂ ਖੇਤ 'ਚ ਜ਼ਹਿਰਾਂ ਪਾਈਆਂ ਨੇ। ਆਪਣੇ ਜੇ ਨਾ ਸ਼ਾਮਲ ਹੁੰਦੇ ਸਾਜ਼ਿਸ਼ ਵਿੱਚ, ਨਾ ਕੁਰਲਾਉਂਦੀਆਂ ਕੂੰਜਾਂ ਜੋ ਕੁਰਲਾਈਆਂ ਨੇ। ਦੇਸ਼ ਨੂੰ ਗਹਿਣੇ ਰੱਖ ਦੇਣਾ ਹੈ ਮਾਝੀ ਹੁਣ, ਇਹ ਕੁਰਸੀ ਦੇ ਲੋਭੀ ਕੁਝ ਸ਼ੁਦਾਈਆਂ ਨੇ।